ਹੈਲੋ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ 'ਚ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ ਤੇ ਅੱਜ ਦੀ ਵੀਡੀਓ ਜਿਹੜੀ ਆਪਣੀ ਆ, ਥੰਬਨੇਲ ਤੁਹਾਨੂੰ ਵੇਖ ਕੇ ਪਤਾ ਚੱਲ ਗਿਆ ਹੋਣਾ ਕਿ ਅੱਜ ਆਪਾਂ ਕਿਸ ਤੇ ਗੱਲ ਕਰਨ ਵਾਲੇ ਆ। ਤੇ ਅੱਜ ਆਪਾਂ ਗੱਲ ਕਰਾਂਗੇ ਤੂਤ ਤੇ। ਤੂਤ ਦਾ ਮੈਂ ਨਾਂ ਇਸ ਲਈ ਲਿਆ ਕਿ ਅਗਰ ਆਪਾਂ ਤੂਤ ਦਾ ਨਾਂ ਨਾ ਲਈਏ ਤੇ ਇਹ ਵੀਡੀਓ ਜਿਹੜੀ ਆ ਪੂਰੀ ਨਹੀਂ ਹੋਊਗੀ, ਕਿਉਂਕਿ ਜਿਨ੍ਹਾਂ ਨੂੰ ਆਪਾਂ ਗੋਲਾਂ ਬੋਲਦੇ ਆ, ਅੱਜ ਆਪਣੇ ਕਈਆਂ ਬੱਚਿਆਂ ਨੂੰ ਪਤਾ ਹੀ ਨਹੀਂ ਹੈ ਕਿ ਗੋਲਾਂ ਅਸਲ 'ਚ ਹੁੰਦੀਆਂ ਕੀ ਆ। ਗੋਲਾਂ ਨੂੰ ਹਿੰਦੀ ਵਿੱਚ ਸ਼ਾਇਦ ਸਹਿਤੂਤ ਕੁਛ ਇੱਦਾਂ ਬੋਲਿਆ ਜਾਂਦਾ ਵਾ ਤੇ ਆਪਾਂ ਤੇ ਪੰਜਾਬੀ ਵਿੱਚ ਸਾਰੇ ਤੂਤ ਦੀਆਂ ਗੋਲਾਂ ਹੀ ਬੋਲਦੇ ਹਾਂ। ਇਹ ਗੋਲਾਂ ਦੇ ਕਿੰਨੇ ਕੁ ਫਾਇਦੇ ਆ, ਅੱਜ ਆਪਾਂ ਤੁਹਾਨੂੰ ਇਹਨਾਂ ਦੇ ਫਾਇਦੇ ਗਿਣਾਵਾਂਗੇ ਤੇ ਕਿਸ ਤਰ੍ਹਾਂ ਆਪਾਂ ਇਹ ਤੋਂ ਜਿਹੜਾ ਵਾ ਲਾਭ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਤੂਤ ਦੀ। ਤੂਤ ਦਾ ਜਿਹੜਾ ਰੁੱਖ ਹੁੰਦਾ ਵਾ, ਆਪਾਂ ਕਦੇ ਵੀ ਕਿਤੇ ਵੀ ਘੱਟ ਜਗ੍ਹਾ 'ਚ ਵੀ ਲਗਾ ਸਕਦੇ ਹਾਂ, ਕਿਉਂਕਿ ਇਹ ਕਲਮ ਤੋਂ ਤਿਆਰ ਹੁੰਦਾ। ਜਿਹੜੀਆਂ ਤੂਤ ਦੀਆਂ ਮੋਟੀਆਂ ਟਾਹਣੀਆਂ ਹੁੰਦਾ, ਉਹਨਾਂ ਦੀ ਕਲਮ ਕੱਟ ਕੇ ਆਪਾਂ ਕਿਸੇ ਵੀ ਜਗ੍ਹਾ 'ਚ ਇਹਨਾਂ ਨੂੰ ਲਗਾ ਸਕਦੇ, ਜਿਸ ਤਰ੍ਹਾਂ ਕਿ ਗਮਲੇ 'ਚ ਵੀ ਲਗਾ ਸਕਦੇ ਤੇ ਬੜੀ ਆਸਾਨੀ ਨਾਲ ਇਹ ਰੁੱਖ ਹੋ ਜਾਂਦਾ ਵਾ। ਇਹ ਰੁੱਖ ਲਈ ਸਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੁੰਦੀ, ਇੱਕ ਰੁੱਖ ਤੋਂ ਹੀ ਜਿੰਨੇ ਮਰਜ਼ੀ ਰੁੱਖ ਬਣਾ ਸਕਦੇ ਹਾਂ। ਇਹਨਾਂ ਨੂੰ ਜਿਹੜੀਆਂ ਤੂ ਤੂਤ ਨੂੰ ਗੋਲਾਂ ਲੱਗਦੀਆਂ ਵਾ, ਉਹ ਬਹੁਤ ਹੀ ਵਧੀਆ ਜਿਹੜੀ ਕੰਮ ਦੀ ਚੀਜ਼ ਵਾ, ਜਿਨ੍ਹਾਂ ਨੂੰ ਕਿ ਆਪਾਂ ਛੋਟੇ ਹੁੰਦਿਆਂ ਆਪਣੇ ਬਚਪਨ 'ਚ ਖਾਂਦੇ ਵੀ ਰਹੇ ਹਾਂ। ਜਿਹੜੀਆਂ ਹਰੀਆਂ ਗੋਲਾਂ ਹੁੰਦੀਆਂ ਉਹ ਖੱਟੀਆਂ ਹੁੰਦੀਆਂ ਤੇ ਜਿਹੜੀਆਂ ਫਿਰ ਪੱਕ ਜਾਂਦੀਆਂ, ਲਾਲ ਹੋ ਜਾਂਦੀਆਂ ਵਾ, ਉਹ ਇੱਕਦਮ ਮਿੱਠੀਆਂ ਗੋਲਾਂ ਹੁੰਦੀਆਂ ਵਾ। ਅਸੀਂ ਜਦੋਂ ਵੀ ਕਦੇ ਮਾਰਕੀਟ 'ਚੋਂ ਜਾਂ ਕਦੇ ਵੱਡੀ ਦੁਕਾਨ ਤੋਂ ਕੋਈ ਫਲ ਲੈਂਦੇ ਹਾਂ ਪੈਸੇ ਦੇ ਕੇ, ਤੇ ਉਹ ਭਾਵੇਂ ਫਲ ਸਾਨੂੰ ਜਿਹੜਾ ਵਾ ਮਹਿੰਗਾ ਹੀ ਮਿਲੇ, ਪਰ ਸਾਨੂੰ ਉਹਦੇ 'ਤੇ ਬੜਾ ਹੁੰਦਾ ਵਾ ਕਿ ਇਹ ਫਲ ਜਿਹੜਾ ਸਾਡਾ ਖੂਨ ਵਧਾਉਂਦਾ। ਕੀ ਤੁਹਾਨੂੰ ਪਤਾ ਵਾ ਕਿ ਜਿਹੜੀਆਂ ਸਾਨੂੰ ਫ੍ਰੀ 'ਚ ਮਿਲਣ ਵਾਲੀਆਂ ਗੋਲਾਂ ਵਾ, ਉਹਨਾਂ ਦੇ ਨਾਲ ਸਾਡਾ ਕਿੰਨਾ ਖੂਨ ਵਧੀਆ ਬਣਦਾ ਵਾ ਤੇ ਕਿੰਨੀਆਂ ਹੋਰ ਬਿਮਾਰੀਆਂ ਦੇ ਵਿੱਚ ਇਹ ਕੰਮ ਕਰਦੀਆਂ ਵਾ, ਇਹਦੇ ਕਿੰਨੇ ਸਾਨੂੰ ਫਾਇਦੇ ਆ? ਸਭ ਤੋਂ ਪਹਿਲਾਂ ਜਿਹੜਾ ਗੋਲਾ ਵਾ, ਉਹ ਉਹਦਾ ਫਾਇਦਾ ਇਹ ਵਾ ਕਿ ਇਹ ਸਾਡੇ ਕੋਲੈਸਟਰੋਲ ਨੂੰ ਜਿਹੜਾ ਵਾ ਇੱਕਦਮ ਜਿਹੜਾ ਵਾ ਬਿਲਕੁਲ ਵਧੀਆ ਸਹੀ ਰੱਖਦੀਆਂ ਵਾ। ਕੋਲੈਸਟਰੋਲ ਨੂੰ ਇੱਕਦਮ ਜਿਹੜਾ ਵਾ ਇਹਨਾਂ ਨੂੰ ਬਹੁਤ ਹੀ ਸੋਹਣਾ, ਬਹੁਤ ਵਧੀਆ ਤਰੀਕੇ ਦੇ ਨਾਲ ਉਹਨੂੰ ਇੱਕਦਮ ਲੈਵਲ 'ਤੇ ਰੱਖਦੇ ਵਾ। ਉਸ ਤੋਂ ਬਾਅਦ ਆ ਇਹ ਜਿਹੜੀਆਂ ਵਾ ਸ਼ੂਗਰ ਦੇ ਵਿੱਚ ਵੀ ਸ਼ੂਗਰ ਵਾਲਿਆਂ ਨੂੰ ਬਹੁਤ ਹੀ ਕੰਮ ਦੀ ਚੀਜ਼ ਆ। ਉਸ ਤੋਂ ਇਲਾਵਾ ਇਹਦੇ ਨਾਲ ਸਾਡਾ ਪਾਚਨ ਤੰਤਰ ਵੀ ਜਿਹੜਾ ਠੀਕ ਹੁੰਦਾ। ਜਿਨ੍ਹਾਂ ਨੂੰ ਅਕਸਰ ਹੀ ਕਬਜ਼ ਦੀ ਸ਼ਿਕਾਇਤ ਰਹਿੰਦੀ ਆ ਜਾਂ ਜਿਨ੍ਹਾਂ ਨੂੰ ਰੋਟੀ ਨਹੀਂ ਪਚਦੀ ਆ, ਬਦਹਜ਼ਮੀ ਰਹਿੰਦੀ, ਉਹਨਾਂ ਵਾਸਤੇ ਵੀ ਗੋਲਾਂ ਜਿਹੜੀਆਂ ਕਿੰਨੀਆਂ ਚੰਗੀਆਂ ਵਾ। ਉਸ ਤੋਂ ਇਲਾਵਾ ਜਿਹੜਾ ਵਾ ਇਹ ਖੂਨ ਬਣਾਉਣ ਦੇ ਬਹੁਤ ਹੀ ਵਧੀਆ ਕੰਮ ਦੀਆਂ ਕੰਮ ਆਉਂਦੀਆਂ ਵਾ। ਜਿਸ ਤਰ੍ਹਾਂ ਕਿ ਆਪਾਂ ਗੋਲਾਂ ਅਗਰ ਸਾਡੇ ਕੋਲ ਘੱਟ ਹੈ ਤੇ ਅਸੀਂ ਇੱਦਾਂ ਵੀ ਖਾ ਸਕਦੇ, ਅਗਰ ਅਸੀਂ ਚਾਹੀਏ ਤੇ ਇਹਦਾ ਅਸੀਂ ਜੂਸ ਬਣਾ ਕੇ ਵੀ ਪੀ ਸਕਦੇ ਹਾਂ, ਕਿਉਂਕਿ ਇਹਦਾ ਜੂਸ ਵੀ ਜਿਹੜਾ ਵਾ ਸਾਡਾ ਖੂਨ ਬਣਾਉਣ 'ਚ ਬਹੁਤ ਵਧੀਆ ਕੰਮ ਕਰਦਾ ਵਾ। ਇਹ ਜਿਹੜੀਆਂ ਗੋਲਾਂ ਵਾ ਸਾਨੂੰ ਰੁੱਖ ਜਿਹੜਾ ਤੂਤ ਦਾ ਰੁੱਖ ਹੁੰਦਾ ਉਸ ਤੋਂ ਮਿਲਦੀਆਂ ਵਾ।
ਪਹਿਲਾਂ ਜਿਹੜੀਆਂ ਗੋਲਾਂ ਦੀ ਜਿਹੜੀ ਵੈਰਾਈਟੀ ਹੁੰਦੀ ਸੀ, ਉਹ ਬਹੁਤ ਛੋਟੀਆਂ ਗੋਲਾਂ ਹੁੰਦੀਆਂ ਸੀ। ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਸਮਾਂ ਪੈਂਦਾ ਜਾਂਦਾ, ਗੋਲਾਂ ਦੀਆਂ ਵੀ ਬਹੁਤ ਵੈਰਾਈਟੀਆਂ ਆਉਣ ਲੱਗ ਪਈਆਂ। ਅੱਜ ਕੱਲ੍ਹ ਜਿਹੜੀਆਂ ਗੋਲਾਂ ਵਾ ਦੋ ਤੋਂ ਤਿੰਨ ਪ੍ਰਕਾਰ ਦੀਆਂ ਆਉਂਦੀਆਂ, ਜਿਸ ਤਰ੍ਹਾਂ ਕਿ ਵੱਡੀਆਂ ਜਿਹੜੀਆਂ ਲੰਮੀਆਂ ਗੋਲਾਂ, ਜਿਨ੍ਹਾਂ ਦਾ ਕਿ ਜਾਮਨੀ ਰੰਗ ਹੁੰਦਾ ਵਾ, ਅਤੇ ਜਿਹੜੀਆਂ ਪਹਿਲਾਂ ਸਾਡੇ ਟਾਈਮ 'ਚ ਗੋਲਾਂ ਹੁੰਦੀਆਂ ਸੀ, ਉਹਨਾਂ ਦਾ ਰੰਗ ਜਿਹੜਾ ਹੁੰਦਾ ਸੀ ਉਹ ਕੋਈ ਲਾਲ ਗੁਲਾਬੀ ਰੰਗ ਜਿਹੜਾ ਹੁੰਦਾ ਸੀ। ਅਤੇ ਇਹ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀਆਂ, ਜਿਨ੍ਹਾਂ ਨੂੰ ਅਸੀਂ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ। ਇਹ ਕਿਸੇ ਵੀ ਉਮਰ ਦਾ ਕੋਈ ਵੀ ਆਦਮੀ ਖਾ ਸਕਦਾ ਵਾ, ਛੋਟਾ ਵੀ ਖਾ ਸਕਦਾ, ਵੱਡਾ ਵੀ ਖਾ ਸਕਦਾ, ਇਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ ਵਾ। ਔਰ ਨਾਲੇ ਫ੍ਰੀ ਦੇ ਵਿੱਚ ਜਿਹੜੀ ਸਾਨੂੰ ਮਿਲਣ ਵਾਲੀ ਇਹੋ ਜਿਹੀ ਚੀਜ਼ ਵਾ ਜਿਹਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਫਾਇਦੇ ਹੋ ਸਕਦੇ ਆ। ਗੋਲਾਂ ਦੀ ਆਪਾਂ ਅਗਰ ਗੱਲ ਕਰੀਏ ਤਾਂ ਆਪਾਂ ਇਹਨਾਂ ਨੂੰ ਘਰ ਵਿੱਚ ਵੀ ਲਗਾ ਸਕਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਵੱਡਾ ਕੋਈ ਗਮਲਾ ਲੈ ਕੇ ਉਸ 'ਤੇ ਆਪਾਂ ਇਹਦੀ ਜਿਹੜੀ ਆ ਇੱਕ ਛੋਟੀ ਜਿਹੀ ਜਿਹੜੀ ਆ ਲਾਗ ਲਗਾ ਦੇਣੀ ਆ ਅਤੇ ਉਹਦੇ ਨਾਲ ਸਾਡਾ ਜਿਹੜਾ ਰੁੱਖ ਬਹੁਤ ਸੋਹਣਾ ਤਿਆਰ ਹੋ ਜਾਂਦਾ ਵਾ। ਇਹ ਜ਼ਿਆਦਾ ਜਗ੍ਹਾ ਵੀ ਨਹੀਂ ਲੈਂਦਾ। ਜਿਹੜਾ ਤੂਤ ਦਾ ਰੁੱਖ ਹੁੰਦਾ, ਇਹ ਬਹੁਤ ਥੋੜ੍ਹੀ ਜਗ੍ਹਾ 'ਚ ਵੀ ਹੋ ਜਾਂਦਾ। ਅਗਰ ਤੁਸੀਂ ਇੱਕ ਸੋਚੋ ਕਿ ਅੱਧੇ ਮੰਜੇ ਜਿੰਨੀ ਜਗ੍ਹਾ ਜਿਹੜੀ ਆ, ਉਹਦੇ ਵਿੱਚ ਵੀ ਤੂਤ ਦਾ ਰੁੱਖ ਹੋ ਜਾਂਦਾ ਵਾ। ਹਜੇ ਤੱਕ ਕਿਸੇ ਨੂੰ ਇੰਨਾ ਪਤਾ ਨਹੀਂ ਹੋਣਾ ਕਿ ਤੂਤ ਦੀਆਂ ਗੋਲਾਂ ਤੋਂ ਇੰਨੇ ਜ਼ਿਆਦਾ ਫਾਇਦੇ ਵੀ ਸਾਨੂੰ ਹੋ ਸਕਦੇ ਆ। ਬਹੁਤ ਜਣਿਆਂ ਨੂੰ ਕਬਜ਼ ਦੀ ਸ਼ਿਕਾਇਤ ਰਹਿੰਦੀ, ਕਬਜ਼ ਦੇ ਵਿੱਚ ਵੀ ਜਿਹੜੀਆਂ ਗੋਲਾਂ ਵਾ ਖਾਣ ਦੇ ਨਾਲ ਸਾਡਾ ਜਿਹੜਾ ਪਾਚਨ ਤੰਤਰ ਹੈ ਬਿਲਕੁਲ ਠੀਕ ਰਹਿੰਦਾ ਵਾ। ਅਤੇ ਉਸ ਤੋਂ ਇਲਾਵਾ ਜਿਹੜੀ ਸਾਨੂੰ ਭੁੱਖ ਨਾ ਲੱਗਦੀ ਹੋਵੇ, ਭੁੱਖ ਵੀ ਸਾਨੂੰ ਇਹਦੇ ਨਾਲ ਲੱਗਣ ਡੈ ਪੈਂਦੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਖੂਨ ਬਣਾਉਣ ਦੇ ਅਤੇ ਆਇਰਨ ਦੀ ਕਮੀ ਪੂਰਾ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਹੀ ਜ਼ਿਆਦਾ ਵਧੀਆ ਜਿਹੜਾ ਰੋਲ ਆ। ਆਯੁਰਵੈਦਿਕ ਵਿੱਚ ਵੀ ਇਹ ਜਿਹੜੀਆਂ ਵਾ ਗੋਲਾਂ ਵਾ ਦਵਾਈ ਦੇ ਵਿੱਚ ਪੈਂਦੀਆਂ ਵਾ, ਕਿਉਂਕਿ ਉਹ ਲੋਕ ਆਪਣੇ ਤਰੀਕੇ ਨਾਲ ਇਹਨਾਂ ਨੂੰ ਦਵਾਈਆਂ ਦੇ ਵਿੱਚ ਪਾਉਂਦੇ ਆ। ਅਸੀਂ ਜਿਸ ਤਰ੍ਹਾਂ ਕਿ ਪੀਣ ਵਾਲੀ ਦਵਾਈ ਹੋ ਗਈ ਜਾਂ ਫਿਰ ਟੈਬਲੇਟ ਹੋ ਗਈਆਂ, ਇਹ ਲੈ ਕੇ ਤੇ ਖਾ ਲੈਂਦੇ ਹਾਂ ਜਿਹੜੀਆਂ, ਪਰ ਅਸੀਂ ਜੇ ਸਿੱਧੇ ਹੀ ਤਰੀਕੇ ਦੇ ਨਾਲ ਆਪਾਂ ਗੋਲਾਂ ਖਾਈਏ ਤਾਂ ਆਪਣਾ ਜਿਹੜਾ ਖੂਨ ਆਪਾਂ ਪੂਰਾ ਕਰ ਸਕਦੇ ਹਾਂ, ਕਿਉਂਕਿ ਇਹਨਾਂ ਨੂੰ ਆਪਾਂ ਖਾਣ ਦੇ ਨਾਲ ਜਿਹੜਾ ਸਾਨੂੰ ਕੋਈ ਵੀ ਨੁਕਸਾਨ ਨਹੀਂ ਹੁੰਦਾ ਵਾ। ਇੱਕ ਸਭ ਤੋਂ ਵੱਡੀ ਗੱਲ ਇਹ ਵਾ ਕਿ ਇਹ ਨੈਚੁਰਲ ਤਰੀਕੇ ਦੇ ਨਾਲ ਆਪਾਂ ਨੇ ਉਹਨਾਂ ਨੂੰ ਲੈਣਾ ਹੁੰਦਾ। ਜਦੋਂ ਵੀ ਸਾਡੇ ਅਸੀਂ ਕਿਤੇ ਵੀ ਤੂਤ ਦਾ ਰੁੱਖ ਦੇਖਦੇ ਹਾਂ ਤੇ ਅਕਸਰ ਅਸੀਂ ਜਿਹੜੀਆਂ ਗੋਲਾਂ ਤੋੜ ਕੇ ਖਾਂਦੇ ਹਾਂ। ਜੇ ਅਸੀਂ ਇਹਨੂੰ ਰੈਗੂਲਰ ਆਪਣੇ ਰੂਟੀਨ ਵਿੱਚ ਸ਼ਾਮਲ ਕਰ ਲਈਏ, ਜ ਗੋਲਾਂ ਦਾ ਜਿਹੜਾ ਵਾ ਮੌਸਮ ਹੁੰਦਾ, ਅਸੀਂ ਉਹਨਾਂ ਦੇ ਵਿੱਚ ਜੇ ਗੋਲਾ ਖਾਈਏ ਤੇ ਸਾਨੂੰ ਬਹੁਤ ਇਹਦਾ ਫਾਇਦਾ ਹੁੰਦਾ ਵਾ, ਕਿਉਂਕਿ ਇਹ ਕਿਸੇ ਵੀ ਪ੍ਰਕਾਰ ਦੀ ਬਿਮਾਰੀ ਤੋਂ ਸਾਨੂੰ ਬਚ ਬਚਾਉਂਦੀਆਂ ਵਾ ਅਤੇ ਇਹਦੇ ਨਾਲ ਸਾਡਾ ਜਿਹੜਾ ਅੰਦਰ ਵੀ ਬਹੁਤ ਵਧੀਆ ਮਜ਼ਬੂਤ ਹੁੰਦਾ ਵਾ ਅਤੇ ਜਲਦੀ ਨਾਲ ਸਾਨੂੰ ਥਕਾਵਟ ਨਹੀਂ ਹੁੰਦੀ ਆ, ਸਾਡਾ ਖੂਨ ਵੱਧਦਾ ਵਾ, ਫਿਰ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਵੀ ਬਚਾਉਂਦੀਆਂ ਵਾ ਅਤੇ ਇਹਦੇ ਨਾਲ ਅਸੀਂ ਜਿਹੜਾ ਆਪਣਾ ਜਿਹੜਾ ਵਾ ਘੱਟ ਹੋਇਆ ਖੂਨ ਵੀ ਪੂਰਾ ਕਰ ਸਕਦੇ ਹਾਂ। ਇਹਨੂੰ ਖਾਣ ਦੇ ਜਿਹੜੇ ਆ ਦੋ ਤਰੀਕੇ ਆ, ਜਾਂ ਤਾਂ ਅਸੀਂ ਇਸ ਤਰ੍ਹਾਂ ਹੀ ਗੋਲਾਂ ਨੂੰ ਖਾ ਲਈਏ, ਕੋਈ ਨੁਕਸਾਨ ਨਹੀਂ ਆ, ਅਤੇ ਜਿਹੜੇ ਇਸ ਤਰ੍ਹਾਂ ਨਹੀਂ ਖਾ ਸਕਦੇ, ਜਿਹੜੇ ਬੱਚੇ ਆ ਜਾਂ ਉਹਨਾਂ ਨੂੰ ਆਪਾਂ ਇਹਦਾ ਜੂਸ ਕੱਢ ਕੇ ਵੀ ਦੇ ਸਕਦੇ। ਇਹਦੇ ਜੂਸ ਦਾ ਰੰਗ ਵੀ ਬਹੁਤ ਸੋਹਣਾ ਹੁੰਦਾ ਅਤੇ ਪੀਣ ਦੇ ਵਿੱਚ ਸਵਾਦ ਵੀ ਬੜਾ ਲੱਗਦਾ ਵਾ, ਬਹੁਤ ਹੀ ਮਿੱਠੀਆਂ ਹੁੰਦੀਆਂ ਵਾ। ਬਾਕੀ ਜਿਹੜੀਆਂ ਕੱਚੀਆਂ ਗੋਲਾਂ ਹੁੰਦੀਆਂ ਉਹ ਥੋੜ੍ਹੀਆਂ ਜਿਹੀਆਂ ਖੱਟੀਆਂ ਹੁੰਦੀਆਂ, ਪਰ ਖਾਣੀਆਂ ਆਪਾਂ ਜਿਹੜਾ ਪੱਕੀਆਂ ਗੋਲਾਂ ਵਾ, ਜਿਹੜੀਆਂ ਲਾਲ ਹੋਈਆਂ ਹੋਣ ਉਹ, ਕਿਉਂਕਿ ਕੱਚੀਆਂ ਗੋਲਾਂ ਜਿਹੜੀਆਂ ਉਹ ਕੱਚੀਆਂ ਹੁੰਦੀਆਂ, ਉਹਨਾਂ ਦਾ ਕੋਈ ਓਨਾ ਖਾਸ ਫਾਇਦਾ ਨਹੀਂ ਹੁੰਦਾ ਵਾ। ਦਵਾਈਆਂ ਦੇ ਵਿੱਚ ਵੀ ਇਹ ਜਿਹੜੀਆਂ ਗੋਲਾਂ ਵਾ ਪੈਂਦੀਆਂ ਵਾ ਅਤੇ ਇਹਦੇ ਨਾਲ ਵੀ ਆਯੁਰਵੇਦ ਦੇ ਵਿੱਚ ਬਹੁਤ ਚੰਗੀਆਂ, ਬਹੁਤ ਵਧੀਆ ਦਵਾਈਆਂ ਬਣਦੀਆਂ ਵਾ।
ਤੇ ਤੁਸੀਂ ਵੀ ਇਸ ਤੋਂ ਜਿਹੜਾ ਗੋਲਾਂ ਤੋਂ ਫਾਇਦਾ ਉਠਾ ਸਕਦੇ ਆ, ਕਿਉਂਕਿ ਤੁਸੀਂ ਵੀ ਬਚਪਨ ਦੇ ਵਿੱਚ ਅਕਸਰ ਹੀ ਖੂਹ ਤੇ ਜਾ ਕੇ, ਜਿਸ ਤਰ੍ਹਾਂ ਕਹਿ ਦਿੰਦੇ ਤੂਤਾਂ ਵਾਲਾ ਖੂਹ, ਤੇ ਤੁਸੀਂ ਵੀ ਤੂੰ ਖੂਹ ਤੇ ਜਾ ਕੇ ਗੋਲਾਂ ਖਾਧੀਆਂ ਹੋਗੀਆਂ। ਤੇ ਤੁਸੀਂ ਇਹ ਵੀ ਆਪਣੇ ਆਪ ਦੇ ਵਿੱਚ ਵੇਖਿਆ ਹੋਊਗਾ ਕਿ ਸਾਡੇ ਸਮੇਂ ਦੇ ਵਿੱਚ ਜ਼ਿਆਦਾ ਵੱਡੀਆਂ ਕੋਈ ਬਿਮਾਰੀਆਂ ਨਹੀਂ ਸੀ ਹੁੰਦੀਆਂ ਤੇ ਨਾ ਹੀ ਸਾਨੂੰ ਕਦੀ ਥਕਾਵਟ ਹੁੰਦੀ ਸੀ, ਨਾ ਹੀ ਕਦੀ ਸਾਡੇ ਬਾਬੇ ਦਾਦੇ ਕੋਈ ਥੱਕਦੇ ਹੁੰਦੇ ਸੀ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਨੈਚੁਰਲ ਤਰੀਕਾ ਚੀਜ਼ਾਂ ਸੀ, ਉਹ ਸਾਡੇ ਕੋਲ ਖਾਣ ਲਈ ਮੌਜੂਦ ਰਹਿੰਦੀਆਂ ਸੀ ਤੇ ਅਸੀਂ ਹਮੇਸ਼ਾ ਇਹੋ ਜਿਹੀਆਂ ਚੀਜ਼ਾਂ ਖਾ ਕੇ ਆਪਣੇ ਆਪ ਨੂੰ ਬਿਲਕੁਲ ਸਟਰੋਂਗ ਤੇ ਮਜ਼ਬੂਤ ਬਣਾ ਕੇ ਰੱਖਦੇ ਸੀ। ਤੇ ਤੁਸੀਂ ਹੁਣ ਵੀ ਇਹਨਾਂ ਨੂੰ ਖਾ ਸਕਦੇ। ਜਦੋਂ ਵੀ ਤੁਹਾਨੂੰ ਕਦੀ ਵੀ ਤੂਤ ਕਿਤੇ ਵੀ ਵਿਖ ਜਾਂਦਾ ਤਾਂ ਤੁਸੀਂ ਉਹਦੀਆਂ ਗੋਲਾਂ ਜਿਹੜੀਆਂ ਤੋੜ ਕੇ ਖਾ ਸਕਦੇ ਆ, ਜਾਂ ਤੁਹਾਡੇ ਕਿਸੇ ਜਾਣ ਪਹਿਚਾਣ ਵਾਲੇ ਦੇ ਤੂਤਾਂ ਤੂਤ ਤੇ ਗੋਲਾਂ ਲੱਗੀਆਂ ਹੋਈਆਂ ਤਾਂ ਤੁਸੀਂ ਉੱਥੋਂ ਵੀ ਤੋੜ ਕੇ ਲਿਆ ਕੇ ਇਹਨਾਂ ਦਾ ਸੇਵਨ ਕਰ ਸਕਦੇ ਆ। ਤੇ ਇਹਨਾਂ ਦੀ ਬਹੁਤ ਵਧੀਆ ਜਿਹੜੀ ਤੁਸੀਂ ਖੁਰਾਕ ਖਾ ਕੇ ਆਪਣੇ ਆਪ ਨੂੰ ਬਿਨਾਂ ਕਿਸੇ ਦਵਾਈ ਖਾਧੇ ਵੀ ਆਪਣਾ ਜਿਹੜਾ ਖੂਨ ਵਾ ਉਹਨੂੰ ਪੂਰਾ ਕਰ ਸਕਦੇ ਆ। ਬਾਕੀ ਵੀਡੀਓ ਜੇ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਆਪਾਂ ਤੁਹਾਨੂੰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ ਜੀ।